ਜੇ ਤੁਸੀਂ ਕਦੇ ਨੋਟ ਕਰੋਗੇ ਤਾਂ ਖਾਸ ਤੌਰ ਤੇ ਨਿੱਜੀ ਰਿਸ਼ਤਿਆਂ ਵਿੱਚ ਅੱਜ ਵੀ ਇਹ ਸਭ ਤੋਂ ਵੱਧ ਕਹੀ ਜਾਣ ਵਾਲੀ ਗੱਲ ਹੈ। ਹਰ ਕੋਈ ਜ਼ਿੰਦਗੀ ਵਿੱਚ ਘੱਟੋ ਘੱਟ ਇੱਕ ਵਾਰ ਇਹ ਗੱਲ ਕਹਿਣਾ ਚਾਹੁੰਦਾ ਤੇ ਘੱਟੋ ਘੱਟ ਇੱਕ ਵਾਰ ਇੱਕ ਵਾਰ ਜ਼ਰੂਰ ਕਿਸੇ ਕੋਲੋਂ ਸੁਣਨਾ ਚਾਹੁੰਦਾ। ਇੱਕ ਵਾਰ ਕਿਉਂ? ਸ਼ਾਇਦ ਵਾਰ-ਵਾਰ ਕਹਿਣਾ ਤੇ ਵਾਰ-ਵਾਰ ਸੁਣਨਾ ਚਾਹੁੰਦਾ। ਆਈ ਲਵ ਯੂ ਸੈਂਟੈਂਸ ਦੇ ਮੁੱਢਲੇ ਹਵਾਲੇ ਭਾਰਤੀ ਤੇ ਪੱਛਮੀ ਨਾਟਕਾਂ ਵਿੱਚ ਮਿਲਦੇ ਨੇ, ਜਿਹੜੇ ਕਿ ਕੋਈ ਤਿੰਨ ਤੋਂ ਪੰਜ ਹਜ਼ਾਰ ਸਾਲ ਪੁਰਾਣੇ ਨੇ। ਉਹਨਾਂ ਵਿੱਚ ਆਪਣੇ ਪਿਆਰ ਦਾ ਇਜ਼ਹਾਰ ਕਰਦੇ ਪ੍ਰੇਮੀਆਂ ਦੇ ਅਨੇਕ ਡਾਇਲੌਗ ਨੇ। ਭਾਰਤ ਵਿੱਚ ਮੈਂ ਤੈਨੂੰ ਪਿਆਰ ਕਰਦਾ ਜਾਂ ਕਰਦੀ ਹਾਂ, ਇਹ ਸੰਵਾਦ ਇਸੇ ਰੂਪ ਵਿੱਚ ਜਾਂ ਥੋੜ੍ਹੇ ਬਹੁਤ ਬਦਲੇ ਰੂਪ ਵਿੱਚ, ਪਰ ਇਸੇ ਭਾਵਨਾ ਦੇ ਨਾਲ ਸਭ ਤੋਂ ਪਹਿਲਾਂ ਕਾਲੀਦਾਸ, ਭਾਸ ਤੇ ਸ਼ੂਦਰਕ ਦੇ ਨਾਟਕਾਂ ਵਿੱਚ ਵੇਖਣ ਨੂੰ ਮਿਲਦਾ। ਉਧਰ ਪੱਛਮ ਦੇ ਵਿੱਚ I love you sentence as it is ਇਹ ਮੰਨਿਆ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਵਿਕਟੋਰੀਅਨ ਕਾਲ ਦੇ ਵਿੱਚ ਸ਼ੇਕਸਪੀਅਰ ਤੇ ਉਸ ਦੇ ਸਾਥੀ ਨਾਟਕਕਾਰਾਂ ਦੇ ਨਾਟਕਾਂ ਵਿੱਚ ਸੁਣਿਆ ਗਿਆ। ਮਨੋਵਿਗਿਆਨੀਆਂ ਨੇ ਆਈ ਲਵ ਯੂ ਸੈਂਟੈਂਸ ਉੱਤੇ ਰਿਸਰਚ ਕੀਤੀ ਤੇ ਮਨੁੱਖ ਦੇ ਮਨ ਉੱਤੇ ਇਸ ਵਾਕ ਦੇ ਕੁਝ ਬਹੁਤ ਵਧੀਆ ਮਨੋਵਿਗਿਆਨਿਕ ਪ੍ਰਭਾਵ ਨੋਟ ਕੀਤੇ। ਉਹ ਕਹਿੰਦੇ ਨੇ ਕਿ ਜਦੋਂ ਕੋਈ ਕਿਸੇ ਨੂੰ ਆਈ ਲਵ ਯੂ ਕਹਿੰਦਾ ਜਾਂ ਕੋਈ ਕਿਸੇ ਕੋਲੋਂ ਆਈ ਲਵ ਯੂ ਸੁਣਦਾ ਹੈ, ਤਾਂ ਉਸ ਅੰਦਰ ਇੱਕ ਆਕਸੀਟੋਸਿਨ ਨਾਂ ਦਾ ਹਾਰਮੋਨ ਰਿਲੀਜ਼ ਹੁੰਦਾ ਹੈ, ਜਿਹੜਾ ਕਿ ਕਹਿਣ ਸੁਣਨ ਵਾਲੇ ਦੇ ਅੰਦਰ ਹਰ ਤਰ੍ਹਾਂ ਦੇ ਸਟ੍ਰੈਸ ਅਤੇ ਟੈਨਸ਼ਨ ਨੂੰ ਘਟਾ ਦਿੰਦਾ ਹੈ। ਇਸ ਲਈ ਉਹਨਾਂ ਨੇ ਬਕਾਇਦਾ ਇਸ ਹਾਰਮੋਨ ਨੂੰ ਨਾਮ ਦਿੱਤਾ ਲਵ ਹਾਰਮੋਨ। ਹੁਣ ਇਹ ਗੱਲ ਕਿਸੇ ਮਨੋਵਿਗਿਆਨੀ ਨੇ ਤਾਂ ਨਹੀਂ ਕਹੀ, ਪਰ ਮੈਨੂੰ ਸ਼ੱਕ ਹੈ ਕਿ ਸ਼ਾਇਦ ਇਸੇ ਲਈ ਮਰਦਾਂ ਵਿੱਚ ਹਾਰਟ ਅਟੈਕ ਦੀ ਪਰਸੈਂਟੇਜ ਵੱਧ ਹੈ ਔਰਤਾਂ ਦੇ ਮੁਕਾਬਲੇ, ਕਿਉਂਕਿ ਆਪਣੀ ਇਹੀ ਜ਼ਿੰਮੇਵਾਰੀ ਨਿਭਾਉਣ ਦੇ ਚੱਕਰ ਵਿੱਚ ਵਿਚਾਰੇ ਅਕਸਰ ਕਿਸੇ ਨੂੰ ਪ੍ਰਪੋਜ਼ ਕਰਦੇ ਨੇ, ਅਕਸਰ ਅੱਗੋਂ ਨਾ ਟੱਕਰ ਜਾਂਦੀ ਹੈ, ਅਕਸਰ ਉਹਨਾਂ ਦਾ ਦਿਲ ਟੁੱਟਦਾ ਤੇ ਅਕਸਰ ਵਾਰ-ਵਾਰ ਦਿਲ ਟੁੱਟਣ ਕਾਰਨ ਉਹਨਾਂ ਦਾ ਦਿਲ ਕਮਜ਼ੋਰ ਹੋ ਜਾਂਦਾ। ਪਰ ਇਹ ਗੱਲ ਫਿਰ ਮਨੋਵਿਗਿਆਨੀਆਂ ਨੇ ਕਹੀ, ਸਮਾਜ ਸ਼ਾਸਤਰੀਆਂ ਨੇ ਕਹੀ ਹੈ ਕਿ ਜੇ ਔਰਤ ਕਿਸੇ ਰਿਸ਼ਤੇ ਦੇ ਵਿੱਚ ਮਰਦ ਨੂੰ ਪਹਿਲਾਂ ਆਈ ਲਵ ਯੂ ਨਹੀਂ ਕਹਿੰਦੀ ਤਾਂ ਇਸ ਦੇ ਕਾਰਨ ਸੱਭਿਆਚਾਰਕ ਨੇ। ਚਲੋ ਹੁਣ ਇਸ ਵਾਕ ਦੀ ਭਾਸ਼ਾਈ ਚੀਰਫਾੜ ਕਰਕੇ ਦੇਖਦੇ ਹਾਂ। ਕੋਈ ਕਹਿੰਦਾ ਆਈ ਲਵ ਯੂ ਤੇ ਅੱਗੋਂ ਜਵਾਬ ਮਿਲਦਾ ਆਈ ਲਵ ਯੂ ਟੂ। ਕੰਡੀਸ਼ਨ ਦੇਖੋ ਕਿ ਜੇ ਤੂੰ ਕਰਦਾ ਤਾਂ ਮੈਂ ਕਰਦਾ, ਭਾਵ ਮੇਰਾ ਪਿਆਰ ਸਿਰਫ ਰਿਐਕਸ਼ਨ ਹੈ, ਐਕਸ਼ਨ ਨਹੀਂ ਹੈ। ਐਕਸ਼ਨ ਤੇਰਾ ਪਿਆਰ ਹੈ, ਰਿਐਕਸ਼ਨ ਤਾਂ ਦਵਾਈਆਂ ਦਾ ਵੀ ਹੋ ਜਾਂਦਾ, ਬੰਦਾ ਫੁੜਕ ਜਾਂਦਾ ਕਦੇ ਕਦੇ ਰਿਐਕਸ਼ਨ ਦੇ ਨਾਲ। ਕਈ ਹੋਰ ਜਵਾਬ ਦੇਣਗੇ ਆਈ ਲਵ ਯੂ ਮੋਰ, ਨਾ ਭਾਈ ਤੂੰ ਫੁੱਟਾ ਫੜ ਕੇ ਬੈਠਾ। ਦਿਲ ਹੈ ਕਿ ਦਿਲ?